ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ ਸਾਡਾ WhatsApp number 9417372381 ਹੈ ਜੀ। ਆਪਣੀ ਐਡ ਲਗਵਾਓ। ਜੇਕਰ ਕੋਈ ਰਿਸ਼ਤਾ ਤੁਹਾਡੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਪੂਰਾ ਅੰਤ ਤੱਕ ਵੇਖਣਾ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਪਹਿਲਾ ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ ਜੀ। Date of birth 1992, height 5 foot 4 inch, qualification BSc biotechnology, MSc fermentation microbial technology, profession ਪਟਵਾਰੀ। ਭਰਾ ਮੈਰਿਡ ਜੀ, ਭੈਣ ਮੈਰਿਡ, ਏਰੀਆ ਹੁਸ਼ਿਆਰਪੁਰ ਜੀ। ਰਿਸ਼ਤੇ ਦੀ ਮੰਗ, ਲੜਕਾ well educated, Punjab government job ਕਰਦਾ ਹੋਵੇ ਜੀ ਜਾਂ ਬਿਜ਼ਨਸ ਹੋਵੇ। ਆਪਣਾ ਦਾਜ ਦਹੇਜ ਤੋਂ ਮਨਾ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਮੋਗਾ, ਡੇਟ ਆਫ ਬਰਥ 1998, ਕੱਦ 6 ਫੁੱਟ, ਇਹ ਕੈਨੇਡਾ ਪੀਆਰ ਨੇ ਜੀ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ।
ਪੜ੍ਹਾਈ ITSS Sheridan college, Toronto. ਆਪਣਾ ਘਰ ਆ ਜੀ ਐਡਮਿੰਟਨ ਵਿੱਚ। ਕੰਮ ਟਰੱਕ ਡਰਾਈਵਰ ਨੇ। ਜ਼ਮੀਨ ਦੇ 2 ਏਕੜ ਨੇ ਜੀ। ਇੱਕ ਸ਼ਹਿਰੀ ਪਲਾਟ, ਪਿੰਡ ਵਿੱਚ ਮਕਾਨ, ਕੋਠੀ ਪਾਈ ਵੀ ਹੈ ਜੀ। ਮਦਰ ਫਾਦਰ ਕੈਨੇਡਾ ਨੇ। ਰਿਸ਼ਤੇ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਸਟਾਫ ਨਰਸ ਹੋਵੇ, ਕੈਨੇਡਾ ਵਾਲਿਆਂ ਨੂੰ ਪਹਿਲ ਆ ਜੀ, ਤੇ ਪੰਜਾਬ ਤੋਂ ਵੀ ਜੇ ਹੋਵੇ ਤਾਂ ਚੰਗੇ ਪਰਿਵਾਰ ਦੀ ਹੋਵੇ ਜੀ। ਸੰਪਰਕ ਕਰੋ ਪਰਿਵਾਰ ਨਾਲ ਜੀ। ਇਸ ਨੰਬਰ ਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲ ਕਰੋ ਜੀ। ਤੁਸੀਂ ਸਾਡੇ ਚੈਨਲ ਤੋਂ ਜੋ ਵੀ ਰਿਸ਼ਤਾ ਵੇਖ ਕੇ ਕਰੋ ਜੀ, ਇਹ ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ ਤੀਸਰਾ। ਨਾਮ ਸਿੰਘ, ਕੈਨੇਡਾ ਇਹ ਸਿਟੀਜ਼ਨ ਨੇ ਜੀ। ਡੇਟ ਆਫ ਬਰਥ 1997 ਜੀ। ਕੱਦ 5 ਫੁੱਟ 5 ਇੰਚ ਹੈ। ਆਪਣਾ ਘਰ ਆ ਕੈਨੇਡਾ ਵਿੱਚ, ਕੈਨੇਡਾ ਵਿੱਚ ਵੀ ਹੈ ਤੇ ਇੰਡੀਆ ਵਿੱਚ ਵੀ ਹੈ ਜੀ। ਇਹ ਸਾਰਾ ਪਰਿਵਾਰ ਕੈਨੇਡਾ ਵਿੱਚ ਸੈਟਲਡ ਹੈ। ਸਟੱਡੀ ਇਹਨਾਂ ਦੀ ਹੈਗੀ ਜੀ BA diploma in accounting। Caste Chhimba Taunk Kshatri. ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਕੈਨੇਡਾ ਨੂੰ ਪਹਿਲ, ਲੜਕੀ ਕਿਸੇ ਵੀ ਕਾਸਟ ਦੀ ਹੋਵੇ ਜੀ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਟੂਡੈਂਟ ਹੋਵੇ, ਕਿਸੇ ਵੀ ਕਾਸਟ ਦੀ ਹੋਵੇ, ਇਹਨਾਂ ਨਾਲ ਸੰਪਰਕ ਕਰੋ ਜੀ ਇਸ ਆ WhatsApp number ਤੇ ਜੀ। ਇਹਨਾਂ ਨਾਲ ਤੁਸੀਂ ਇਸ WhatsApp number ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਚੌਥਾ। ਨਾਮ ਸਿੰਘ, ਕਾਸਟ ਰਾਮਗੜ੍ਹੀਆ ਸਿੱਖ, ਕੱਦ 5 ਫੁੱਟ 10 ਇੰਚ, ਉਮਰ 40 ਸਾਲ। ਇਹ ਡਿਵੋਰਸ ਨੇ ਜੀ, ਕੋਈ ਬੱਚਾ ਨਹੀਂ। ਕੈਨੇਡਾ ਵਰਕ ਪਰਮਿਟ ਤੇ ਹਨ ਸਰੀ ਵਿੱਚ, ਫੈਮਿਲੀ ਪੀਆਰ ਕੈਨੇਡਾ ਵਿੱਚ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਕੈਨੇਡਾ ਵਿੱਚ ਹੋਵੇ, ਡਿਵੋਰਸ ਹੋਵੇ। ਇੰਡੀਆ ਤੋਂ ਵੀ ਸੰਪਰਕ ਕਰ ਸਕਦੇ ਨੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਪੰਜਵਾਂ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1994, ਕੱਦ 5 ਫੁੱਟ 9 inch, study BTech mechanical engineering। ਇਹ ਕੈਨੇਡਾ ਸਿਟੀਜ਼ਨ ਨੇ ਜੀ। ਫਾਦਰ ਰਿਟਾਇਰਡ ਗਵਰਨਮੈਂਟ ਜੌਬ ਤੇ ਜੀ, ਮਦਰ ਹੋਮ ਮੇਕਰ, ਇੱਕ ਭਰਾ ਕੈਨੇਡਾ ਵਿੱਚ ਹੈ ਜੀ। ਵੈਲ ਸੈਟਲਡ ਫੈਮਿਲੀ ਕੈਨੇਡਾ ਵਿੱਚ ਹੈ।
ਜ਼ਮੀਨ 4 ਏਕੜ, ਸ਼ਹਿਰੀ ਜਾਇਦਾਦ ਹੈ ਜੀ। ਏਰੀਆ ਇਹਨਾਂ ਦਾ ਗੁਰਦਾਸਪੁਰ ਹੈ ਜੀ। ਰਿਸ਼ਤੇ ਦੀ ਮੰਗ: ਸੁੰਦਰ, ਖਾਨਦਾਨੀ, ਪੜ੍ਹੀ ਲਿਖੀ, ਗ੍ਰੈਜੂਏਟਡ, ਕੈਨੇਡਾ ਵਿੱਚ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਛੇਵਾਂ ਰਿਸ਼ਤਾ, ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ, ਨਾਮ ਸਿੰਘ, ਕਾਸਟ ਮਠਾੜੂ ਰਾਮਗੜ੍ਹੀਆ, ਫੈਮਿਲੀ ਵਿੱਚ ਫਾਦਰ, ਮਦਰ, ਸਿਸਟਰ ਮੈਰਿਡ ਹੈ ਜੀ। ਇੱਕ ਭਰਾ ਜੀ ਇਹਨਾਂ ਦੇ। ਡੇਟ ਆਫ ਬਰਥ 1998 ਹੈ ਜੀ। ਕੱਦ 5 ਫੁੱਟ 7 ਇੰਚ। ਸਟੱਡੀ ਹੈਗੀ ਜੀ plus 2, diploma in electrical engineer। Working ਹੈ ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਕੰਪਨੀ ਵਿੱਚ ਜੀ, ਮੋਹਾਲੀ 'ਚ। ਏਰੀਆ ਤਰਨ ਤਾਰਨ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਸੁਣ ਲੈਣਾ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਤਿ ਸ੍ਰੀ ਅਕਾਲ।